ਜਿੱਥੇ ਪ੍ਰਕਾਸ਼ ਹੋਵੇ, ਉਥੇ ਹੀ ਚੱਲ ਕੇ ਸੀਸ ਝੁਕਾ ਲਈਏ। ਰੱਜ ਰੱਜ ਕੇ ਗੁਰੂ ਦੀਦਾਰ ਕਰੀਏ, ਸਾਰੇ ਔਗਣਾਂ ਤਾਈਂ ਮਿਟਾ ਲਈਏ। ਗੁਰਬਾਣੀ ਤੇ ਗੁਰੂ ਇਤਿਹਾਸ ਸੁਣ ਕੇ ਆਓ ਹਾਜ਼ਰੀ ਸਾਰੇ ਲਗਵਾ ਲਈਏ। ਕਰਮਜੀਤ ਸਿਆਂ ਅੱਗ ਤੇ ਬਾਗ ਲਾਉਣਾ, ਸੰਗਤ ਜੀ ਗੁਰੂ ਦੀ ਫਤਿਹ ਬੁਲਾ ਲਈਏ।
ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਜੁਗੋ ਜੁਗ ਅਟਲ ਸਤਿਗੁਰੂ, ਬਾਣੀ ਕੇ ਬੋਹਥ, ਚਵਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰਦੇ ਹੋਏ ਕਲਗੀਧਰ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ ਦਾ ਬਖਸ਼ਿਆ ਹੋਇਆ ਜੈਕਾਰਾ ਕਰੋ ਬੁਲੰਦ, ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ, ਪੰਜ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਮਹਾਂਪੁਰਖ ਸੱਚਖੰਡ ਵਾਸੀ ਬਾਬਾ ਬਦਿਆਲਾ ਜੀ ਦੇ ਪਵਿੱਤਰ ਸਥਾਨ ਤੋਂ ਚੱਲ ਕੇ ਪਹਿਲੇ ਪੜਾਅ ਤੇ ਪਹੁੰਚਿਆ, ਜੋ ਸਾਡੇ ਗੁਰੂ ਰੂਪ ਖਾਲਸਾ ਭਾਈ ਨਛੱਤਰ ਸਿੰਘ ਜੀ ਉਹਨਾਂ ਦੇ ਘਰਾਂ ਕੋਲ, ਸਾਡੇ ਡਾਕਟਰ ਸਾਹਿਬਾਨ ਭਾਈ ਬਹਾਦਰ ਸਿੰਘ ਜੀ ਉਹਨਾਂ ਦੇ ਘਰਾਂ ਕੋਲ। ਸੋ ਇਤਿਹਾਸ ਬੋਲਣ ਤੋਂ ਪਹਿਲਾਂ ਹੀ ਗੁਰੂ ਘਰ ਦੇ ਵਿੱਚ ਮੇਰੇ ਸਤਿਕਾਰਯੋਗ ਮਾਤਾ ਜੀ ਵੱਲੋਂ ਆਪਣੇ ਪੁੱਤਰ ਨੂੰ ਅਸ਼ੀਰਵਾਦ ਭੇਜਿਆ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਇਤਿਹਾਸ ਦਾ ਮਾਣ ਸਾਡੇ ਵੱਡੇ ਵੀਰ ਭਾਈ ਸੁਰਿੰਦਰ ਸਿੰਘ ਜੀ ਉਹਨਾਂ ਵੱਲੋਂ ਮਾਣ, ਭਾਈ ਬੱਬੀ ਜੀ ਉਹਨਾਂ ਵੱਲੋਂ ਮਾਣ, ਗੁਰੂ ਘਰ ਦੇ ਪ੍ਰਧਾਨ ਸਰਦਾਰ ਕੁਲਵੰਤ ਸਿੰਘ ਜੀ ਉਹਨਾਂ ਵੱਲੋਂ ਮਾਣ, ਹੋਰ ਵੀ ਭੈਣਾਂ ਵੱਲੋਂ, ਮਾਤਾਵਾਂ ਵੱਲੋਂ, ਸਾਡੇ ਸਤਿਕਾਰਯੋਗ ਭਾਈ ਦਰਸ਼ਨ ਸਿੰਘ ਜੀ ਸੁਸਾਇਟੀ ਦੇ ਪ੍ਰਧਾਨ ਜੀ ਉਹਨਾਂ ਵੱਲੋਂ ਮਾਣ, ਹੋਰ ਵੀ ਇੱਧਰੋਂ ਸਰਪੰਚ ਸਾਹਿਬ ਭਾਈ ਦਰਸ਼ਨ ਸਿੰਘ ਜੀ ਉਹਨਾਂ ਵੱਲੋਂ ਮਾਣ। ਸੋ ਸਾਰਿਆਂ ਦਾ ਧੰਨਵਾਦ। ਦਿਓ ਧਿਆਨ, ਮਾਤ ਲੋਕ ਦੇ ਵਿੱਚ ਧਰਤੀ ਨੇ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਜੋਦੜੀਆਂ ਕੀਤੀਆਂ ਵੀ ਸੱਚੇ ਪਾਤਸ਼ਾਹ, ਮਾਤ ਲੋਕ ਦੇ ਵਿੱਚ ਕੋਈ ਸੂਰਮਾ, ਕੋਈ ਯੋਧਾ, ਕੋਈ ਮਹਾਂਪੁਰਖ ਭੇਜ, ਜੋ ਜ਼ਬਰ ਜ਼ੁਲਮ ਦੇ ਨਾਲ ਟੱਕਰ ਲਵੇ ਤੇ ਧਰਮ ਦੀ ਰੱਖਿਆ ਕਰੇ। ਧਰਤੀ ਦੀ ਪੁਕਾਰ ਸੁਣ ਕੇ 1666 ਈਸਵੀ ਨੂੰ ਪਟਨਾ ਸਾਹਿਬ ਦੀ ਧਰਤੀ ਤੇ ਮਾਤਾ ਗੁਜਰੀ ਦੀ ਕੁੱਖੋਂ ਪਿਤਾ ਗੁਰੂ ਤੇਗ ਬਹਾਦਰ ਦੇ ਘਰ ਅਵਤਾਰ ਧਾਰਿਆ। ਚਾਰ ਚੁਫੇਰੇ ਖੁਸ਼ੀਆਂ ਮਨਾਈਆਂ ਜਾ ਰਹੀਆਂ, ਦੇਵਤਿਆਂ ਨੇ ਫੁੱਲ ਵਰਸਾਏ, ਪਰੀਆਂ ਨੇ ਸੋਹਲੇ ਗਾਏ ਤੇ ਗਰੀਬਾਂ ਨੂੰ ਦਾਨ ਵੰਡਿਆ ਜਾ ਰਿਹਾ। ਸੱਚ ਦਾ ਪ੍ਰਕਾਸ਼ ਹੋਇਆ, ਝੂਠ ਦੇ ਨਾਲ ਟੱਕਰ ਲੈਣ ਦੀ ਖਾਤਰ ਗੋਬਿੰਦ ਰਾਏ ਨੇ ਅਵਤਾਰ ਧਾਰਿਆ। ਵਾਹ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰੂ ਚੇਲਾ। ਅਵਤਾਰ ਧਾਰ ਕੇ ਜਿਸ ਤਰ੍ਹਾਂ ਪਟਨਾ ਸਾਹਿਬ ਦੀ ਧਰਤੀ ਤੇ ਸਤਿਗੁਰ ਪਾਤਸ਼ਾਹ ਆਏ, ਉਸ ਵੇਲੇ ਗੁਰੂ ਕੀਆਂ ਸਿੱਖ ਸੰਗਤਾਂ ਮਾਤਾ ਗੁਜਰੀ ਨੂੰ ਜਿਸ ਤਰ੍ਹਾਂ ਵਧਾਈਆਂ ਦੇ ਰਹੀਆਂ, ਉਸ ਵੇਲੇ ਦੇ ਸੇਲ ਨੂੰ ਭਾਈ ਗੁਰਪਾਲ ਸਿੰਘ ਪਾਲ ਤਪਾ ਮੰਡੀ, ਦਾਸ ਬੁੱਧ ਸਿੰਘ ਖਾਲਸਾ ਢਪਾਲੀ ਦਾ ਕਵੀਸ਼ਰੀ ਜਥਾ ਮਾਤਾ ਗੁਜਰੀ ਨੂੰ ਵਧਾਈਆਂ ਹੇ ਇਉਂ ਦਿੰਦਾ ਜੀ।
ਆਓ ਮਨਾ ਮੇਰਿਆ ਸਿਮਰ ਪਰਮਾਤਮਾ ਨੂੰ, ਜਿਹੜਾ ਸੁੱਤੜੇ ਕਰਮ ਜਗਾਉਣ ਵਾਲਾ, ਬਾਦਸ਼ਾਹੀਆਂ ਸਰਦਾਰੀਆਂ ਬਖਸ਼ ਦੇਵੇ, ਗੁਰੂ ਤਖਤ ਦੇ ਉੱਤੇ ਬਿਠਾਉਣ ਵਾਲਾ, ਸਾਰੀ ਦੁਨੀਆ ਨੂੰ ਧਨ ਤੇ ਰਿਜ਼ਕ ਦੇਵੇ, ਗੁਰੂ ਵਿਛੜਿਆਂ ਤਾਈਂ ਮਿਲਾਉਣ ਵਾਲਾ, ਜੋਗਾ ਸਿੰਘ ਦੀ ਰਾਤ ਨੂੰ ਕਰੇ ਰਾਖੀ ਜੀ, ਪਹਿਰੇਦਾਰ ਦਾ ਭੇਸ ਬਦਲਾਉਣ ਵਾਲਾ।
ਪੋਹ ਸੁਦੀ ਸੱਤਵੀਂ ਸੀ, ਸੰਡੇ 26 ਜਾਣ ਦਸੰਬਰ, 1666 ਸੀ, ਪਟਨੇ ਪ੍ਰਗਟਿਆ ਪੈਗੰਬਰ। 1666 ਸੀ, ਪਟਨੇ ਪ੍ਰਗਟਿਆ ਪੈਗੰਬਰ।
ਅੱਜ ਮਾਤੀ ਲੋਕ ਆ ਗਏ, ਜਿਹਦਾ ਸੱਚਖੰਡ ਵਿੱਚ ਵਾਸਾ, ਵਿੱਚ ਆ ਗਏ ਪਟਨੇ ਦੇ, ਸਤਿਗੁਰੂ ਦੇਖਣ ਜਗਤ ਤਮਾਸ਼ਾ। ਵਿੱਚ ਆ ਗਏ ਪਟਨੇ ਦੇ, ਸਤਿਗੁਰੂ ਦੇਖਣ ਜਗਤ ਤਮਾਸ਼ਾ।
ਪੋਹ ਸੁਦੀ ਸੱਤਵੀਂ ਸੀ, ਸੰਡੇ 26 ਜਾਣ ਦਸੰਬਰ, 1666 ਸੀ, ਪਟਨੇ ਪ੍ਰਗਟਿਆ ਪੈਗੰਬਰ। 1666 ਸੀ, ਪਟਨੇ ਪ੍ਰਗਟਿਆ ਪੈਗੰਬਰ।
ਅੱਜ ਮਾਤੀ ਲੋਕ ਆ ਗਏ, ਜਿਹਦਾ ਸੱਚਖੰਡ ਵਿੱਚ ਵਾਸਾ, ਵਿੱਚ ਆ ਗਏ ਪਟਨੇ ਦੇ, ਸਤਿਗੁਰੂ ਦੇਖਣ ਜਗਤ ਤਮਾਸ਼ਾ। ਵਿੱਚ ਆ ਗਏ ਪਟਨੇ ਦੇ, ਸਤਿਗੁਰੂ ਦੇਖਣ ਜਗਤ ਤਮਾਸ਼ਾ।
ਸੀ ਦੁਸ਼ਟ ਦਮਨ ਰਾਜਾ, ਜਿਸ ਦੀ ਬਣ ਗਈ ਗੁਜਰੀ ਮਾਤਾ, ਇਸ ਫਰਸੀ ਸੂਰਜ ਨੇ ਅਰਸੀ ਸੂਰਜ ਨੂੰ ਚਮਕਾਤਾ। ਇਸ ਫਰਸੀ ਸੂਰਜ ਨੇ ਅਰਸੀ ਸੂਰਜ ਨੂੰ ਚਮਕਾਤਾ।
ਗੁਰੂ ਤੇਗ ਬਹਾਦਰ ਦਾ ਪੁੱਤਰ ਪਰਮ ਪੁਰਖ ਕਾ ਦਾਸਾ, ਵਿੱਚ ਆ ਗਏ ਪਟਨੇ ਦੇ, ਸਤਿਗੁਰੂ ਦੇਖਣ ਜਗਤ ਤਮਾਸ਼ਾ। ਵਿੱਚ ਆ ਗਏ ਪਟਨੇ ਦੇ, ਸਤਿਗੁਰੂ ਦੇਖਣ ਜਗਤ ਤਮਾਸ਼ਾ।
ਵਿੱਚ ਮਾਤ ਲੋਕ ਦੇ ਜੀ ਹੋ, ਵਿੱਚ ਮਾਤ ਲੋਕ ਦੇ ਜੀ, ਆ ਗਿਆ ਬਾਗ ਜਗਤ ਦਾ ਮਾਲੀ। ਖੁਸ਼ਬੋਈਆਂ ਬਿਖਰ ਗਈਆਂ, ਟਹਿਕਣ ਲੱਗੀ ਡਾਲੀ ਡਾਲੀ। ਖੁਸ਼ਬੋਈਆਂ ਬਿਖਰ ਗਈਆਂ, ਟਹਿਕਣ ਲੱਗੀ ਡਾਲੀ ਡਾਲੀ।
ਮੁਰਝਾਏ ਫੁੱਲ ਖਿੜ ਗਏ, ਕਲੀਆਂ ਕੇਰਨ ਲੱਗੀਆਂ ਹਾਸਾ। ਵਿੱਚ ਆ ਗਏ ਪਟਣੇ ਦੇ, ਸਤਿਗੁਰ ਦੇਖਣ ਜਗਤ ਤਮਾਸ਼ਾ। ਵਿੱਚ ਆ ਗਏ ਪਟਣੇ ਦੇ, ਸਤਿਗੁਰ ਦੇਖਣ ਜਗਤ ਤਮਾਸ਼ਾ।
ਗੁਰੂ ਨੌਵੇਂ ਪਾਤਸ਼ਾਹ ਨੂੰ ਖਬਰਾਂ ਢਾਕੇ ਵਿੱਚ ਪਹੁੰਚਾਈਆਂ। ਅੱਜ ਪਰੀਆਂ ਪਟਣੇ 'ਚ ਵਾਰਸ ਕਰਨ ਫੁੱਲਾਂ ਦੀ ਆਈਆਂ। ਅੱਜ ਪਰੀਆਂ ਪਟਣੇ 'ਚ ਵਾਰਸ ਕਰਨ ਫੁੱਲਾਂ ਦੀ ਆਈਆਂ।
ਦਿੱਤਾ ਦਾਨ ਗਰੀਬਾਂ ਨੂੰ, ਨਾ ਕੋਈ ਦਰ ਤੋਂ ਗਿਆ ਨਿਰਾਸਾ। ਵਿੱਚ ਆ ਗਏ ਪਟਣੇ ਦੇ, ਸਤਿਗੁਰੂ ਦੇਖਣ ਜਗਤ ਤਮਾਸ਼ਾ। ਵਿੱਚ ਆ ਗਏ ਪਟਣੇ ਦੇ, ਸਤਿਗੁਰੂ ਦੇਖਣ ਜਗਤ ਤਮਾਸ਼ਾ।
ਰਾਖੇ ਮਜ਼ਲੂਮਾਂ ਦੇ ਬਣ ਕੇ ਵਿੱਚ ਜਗਤ ਦੇ ਆਏ। ਨਾਂ ਰੱਖਤਾ ਮਾਤਾ ਨੇ ਬਾਲ ਦਾ ਬਾਲਕ ਗੋਬਿੰਦ ਰਾਏ। ਨਾਂ ਰੱਖਤਾ ਮਾਤਾ ਨੇ ਬਾਲ ਦਾ ਬਾਲਕ ਗੋਬਿੰਦ ਰਾਏ।
ਦਲਗੀਰ ਦਲਿੱਦਰਾਂ ਦੇ, ਦੁਖੀਆਂ ਨੂੰ ਦੇ ਦਿਊ ਦਿਲਾਸਾ। ਵਿੱਚ ਆ ਗਈ ਪਟਣੇ ਦੇ, ਸਤਿਗੁਰੂ ਦੇਖਣ ਜਗਤ ਤਮਾਸ਼ਾ। ਵਿੱਚ ਆ ਗਈ ਪਟਣੇ ਦੇ, ਸਤਿਗੁਰੂ ਦੇਖਣ ਜਗਤ ਤਮਾਸ਼ਾ।
ਬਣ ਪੱਥਰ ਝੂਮ ਉਠੇ ਗਿਰੀ ਸ਼ਿਵਾਲਕ ਅਤੇ ਹਿਮਾਲਾ। ਇਸ ਕਾਲੀ ਦੁਨੀਆ 'ਚ ਆ ਗਿਆ ਸਤਿਗੁਰ ਨਵਾਂ ਉਜਾਲਾ। ਇਸ ਕਾਲੀ ਦੁਨੀਆ 'ਚ ਆ ਗਿਆ ਸਤਿਗੁਰ ਨਵਾਂ ਉਜਾਲਾ।
ਜਲ ਉਛਲਿਆ ਨਦੀਆਂ ਦਾ, ਸਤਲੁਜ ਰਾਵੀ ਜਮਨਾ ਬਿਆਸਾ। ਵਿੱਚ ਆ ਗਈ ਪਟਣੇ ਦੇ, ਸਤਿਗੁਰੂ ਦੇਖਣ ਜਗਤ ਤਮਾਸ਼ਾ। ਵਿੱਚ ਆ ਗਈ ਪਟਣੇ ਦੇ, ਸਤਿਗੁਰੂ ਦੇਖਣ ਜਗਤ ਤਮਾਸ਼ਾ।
ਹੱਥ ਧਰ ਦੋ ਕੁੱਜੀਆਂ ਤੇ, ਦਿੱਤੀ ਭੀਖ ਮਸਾਂ ਨੂੰ ਸ਼ਾਂਤੀ। ਦਰਸ਼ਨ ਕਰ ਸੋਚ ਰਿਹਾ, ਇਹ ਉਪਜੀ ਨਵੀਂ ਕ੍ਰਾਂਤੀ। ਦਰਸ਼ਨ ਕਰ ਸੋਚ ਰਿਹਾ, ਇਹ ਉਪਜੀ ਨਵੀਂ ਕ੍ਰਾਂਤੀ।
ਬਣ ਗੁਰੂ ਮਨੁੱਖਤਾ ਦਾ, ਬਣ ਗੁਰੂ ਮਨੁੱਖਤਾ ਦਾ, ਦੇਣਾ ਪਲਟੂ ਸਮਾਜਿਕ ਪਾਸਾ। ਵਿੱਚ ਆ ਗਏ ਪਟਣੇ ਦੇ, ਸਤਿਗੁਰੂ ਦੇਖਣ ਜਗਤ ਤਮਾਸ਼ਾ।
ਅੱਜ ਤਾਂ
ਆ ਗਏ ਪਟਣੇ ਦੇ, ਸਤਿਗੁਰੂ ਦੇਖਣ ਜਗਤ ਤਮਾਸ਼ਾ।
ਅੱਜ ਤਾਂ ਹੀ ਰੌਣਕਾਂ ਜੀ ਹੋਈਆਂ ਪਟਨਾ ਸ਼ਹਿਰ ਅੰਦਰ, ਜਗਮਗ ਜਗ ਕਰ ਉੱਠੇ ਮਸੀਤਾਂ ਗੁਰਦੁਆਰੇ ਮੰਦਰ। ਜਗਮਗ ਜਗ ਕਰ ਉੱਠੇ ਮਸੀਤਾਂ ਗੁਰਦੁਆਰੇ ਮੰਦਰ।
ਹਰਬੰਸ ਪਲਾਹੇ ਬੁੱਧ ਸਿੰਘ ਨੇ, ਹਰਬੰਸ ਪਲਾਹੇ ਬੁੱਧ ਸਿੰਘ ਨੇ, ਲਿਖ ਤੇ ਛੰਦ ਪੰਜਾਬੀ ਭਾਸ਼ਾ।
ਵਿੱਚ ਆ ਗਏ ਪਟਣੇ ਦੇ, ਸਤਿਗੁਰ ਦੇਖਣ ਜਗਤ ਤਮਾਸ਼ਾ। ਵਿੱਚ ਆ ਗਏ ਪਟਣੇ ਦੇ, ਸਤਿਗੁਰ ਦੇਖਣ ਜਗਤ ਤਮਾਸ਼ਾ। ਵਿੱਚ ਆ ਗਏ ਪਟਣੇ ਦੇ, ਸਤਿਗੁਰ ਦੇ।